ਲਗਾਤਾਰ ਲੋਕ ਸਭਾ ਚੋਣਾਂ ਦੇ ਵਿੱਚ VOTING ਫੀਸਦ ਨੂੰ ਵਧਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਕਿਉਂਕਿ ਕਈ ਸੂਬਿਆਂ ਦੇ ਵਿੱਚ ਪਿਛਲੀਆਂ ਚੋਣਾਂ ਦੌਰਾਨ ਕਾਫੀ ਘੱਟ VOTING ਹੋਈ। VOTING ਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਕਰਨ ਲਈ ਲੁਧਿਆਣਾ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ। ਇਸ ਦੇ ਤਹਿਤ ਜੇਕਰ 1 ਜੂਨ ਨੂੰ ਕੋਈ ਵੀ ਵੋਟ ਪਾ ਕੇ ਆਪਣੀ ਨੀਲੀ ਸਿਆਹੀ ਵਾਲੀ ਉਂਗਲੀ ਲੁਧਿਆਣਾ ਦੇ ਮੁੱਖ ਹੋਟਲ ਅਤੇ ਰੈਸਟੋਰੈਂਟ 'ਚ ਦਿਖਾਏਗਾ, ਤਾਂ ਉਸ ਨੂੰ 25% ਤੱਕ ਦਾ ਡਿਸਕਾਊਂਟ ਮਿਲੇਗਾ। ਇੰਨਾ ਹੀ ਨਹੀਂ, 1 ਜੂਨ ਨੂੰ ਡਿਨਰ ਵਾਲੇ ਤੇ 2 ਜੂਨ ਨੂੰ ਦੁਪਹਿਰ ਲੰਚ ਵੇਲੇ ਛੋਟ ਦਾ ਲਾਭ ਲੈ ਸਕਦਾ ਹੈ, ਜਿਸ ਸੰਬੰਧੀ ਲੁਧਿਆਣਾ ਦੇ ਏਡੀਸੀ ਮੇਜਰ ਅਮਿਤ ਸਰੀਨ ਨੇ ਵੀ ਜਾਣਕਾਰੀ ਦਿੱਤੀ ਹੈ। ਐਡੀਸ਼ਨਲ ਡਿਪਟੀ ਕਮਿਸ਼ਨਰ ਮੇਜਰ ਅਮਿਤ ਸਰੀਨ ਨੇ ਕਿਹਾ ਕਿ ਵੋਟਰਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੇ ਲਈ ਉਪਰਾਲਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਲੁਧਿਆਣਾ ਦੇ ਹੋਟਲ ਦੇ ਲੁਧਿਆਣਾ ਦੇ ਐਮਬੀਡੀ ਮਾਲ ਆਦਿ ਵਰਗੇ ਕੁਝ ਮੁੱਖ ਹੋਟਲ ਤੇ ਰੈਸਟੋਰੈਂਟ ਦੇ ਨਾਲ ਉਹਨਾਂ ਦਾ ਸੰਪਰਕ ਹੋਇਆ ਹੈ। ਉੱਥੇ ਉਹਨਾਂ ਨੇ ਦੱਸਿਆ ਕਿ ਲੁਧਿਆਣਾ 'ਚ ਅੱਜ ਤੋਂ VOTING ਦੀ ਪ੍ਰਕਿਰਿਆ ਦੀ ਸ਼ੁਰੂਆਤ ਹੋ ਚੁੱਕੀ ਹੈ। ਬਜ਼ੁਰਗ ਅਤੇ ਅਪਾਹਿਜ ਲੋਕਾਂ ਦੇ ਘਰਾਂ 'ਚ ਜਾ ਜਾ ਕੇ VOTING ਕਰਵਾਈ ਜਾ ਰਹੀ ਹੈ।
ਅੱਜ 27 ਮਈ 2024 ਨੂੰ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਕਰਮਚਾਰੀ ਮਾਤਾ ਜੀ ਦੀ ਵੋਟ ਕਾਸਟ ਕਰਾਉਣ ਲਈ ਅੱਜ ਸਾਡੇ ਘਰ ਪਹੁੰਚੇ। ਇਸ ਇਲੈਕਸ਼ਨ ਕਮਿਸ਼ਨ ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਬਜ਼ੁਰਗ ਅਤੇ ਬਿਮਾਰ ਲੋਕਾਂ ਨੂੰ ਵੋਟ ਕਾਸਟ ਕਰਨ ਨੂੰ ਬਹੁਤ ਸਹੂਲਤ ਮਿਲਦੀ ਹੈ।
ਮੈਂ ਰਿਤੂ, ਮੇਰੇ ਮਦਰ ਇਨ ਲਾਅ ਨੇ ਸ਼ਾਂਤੀ ਦੇਵੀ, ਜਿਨ੍ਹਾਂ ਦੀ ਏਜ ਹੈ 85 ਪਲੱਸ ਹੈ, ਅਤੇ ਉਹਨਾਂ ਤੋਂ ਇੱਥੋਂ ਹੀ ਵੋਟ ਪਾਉਣ ਲਈ ਨਹੀਂ ਜਾਇਆ ਜਾਂਦਾ ਸੀ, ਤਾਂ ਤੁਹਾਡਾ ਸਾਰੇ ਇਲੈਕਸ਼ਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਘਰ ਆ ਕੇ ਇਹਨਾਂ ਤੋਂ ਵੋਟ ਪਵਾਈ ਅਤੇ ਸਾਡਾ ਸਾਥ ਦਿੱਤਾ।
मैं नीना जैन, मेरी दादी जी सुशीला देवी, जिन्होंने आज घर बैठे अपना वोट डाला। प्रशासन ने बहुत अच्छा काम किया कि बुज़ुर्ग बंदे को वोटर की जगह ले जाना मुश्किल हो जाता है। इनको भी बहुत खुशी हुई कि आज मेरा जो काम है घर बैठे हो गया। धन्यवाद।
ਹਾਂਜੀ, ਇਸਕੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ, ਪੰਜਾਬ ਨੇ ਜੋ ਨਾਰਾ ਦਿੱਤਾ ਹੈ ਇਸ ਵਾਰ 70 ਪਾਰ, ਅਸੀਂ ਉਹਦੇ ਤਹਿਤ ਕੰਮ ਕਰ ਰਹੇ ਹਾਂ। ਰਾਤ ਦਿਨ ਟੀਮਾਂ ਜਿਹੜੀਆਂ ਹੈ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ। ਸਵੀਪ ਆਫੀਸਰ ਜਿਹੜੇ ਨੇ ਜਗ੍ਹਾ ਜਗ੍ਹਾ ਜਾ ਕੇ ਉਹ ਨੁੱਕੜ ਨਾਟਕ ਜਿਹੜੇ ਆਰਗੇਨਾਈਜ਼ ਕਰਾ ਰਹੇ ਨੇ ਐਨਜੀਓਜ਼ ਦੇ ਥਰੂ। ਅਸੀਂ ਪਿੱਛੇ ਮੋਟਰਸਾਈਕਲ ਰੈਲੀ ਵੀ ਕੀਤੀ, ਮੈਰਾਥਨ ਵੀ ਕੀਤੀਆਂ। ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਵੋਟਰਸ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਇਸ ਵਾਰੀ ਘਰੋਂ ਬਾਹਰ ਨਿਕਲਣਾ ਹੈ, ਗਰਮੀ ਬਹੁਤ ਹੋਣੀ ਹੈ, ਉਹਦੀ ਪਰਵਾਹ ਨਹੀਂ ਕਰਨੀ ਤੇ ਆਪਣੀ ਵੋਟ ਪਾਣੀ ਹੈ। ਵੋਟ ਤੁਹਾਡੀ ਬਹੁਤ ਕੀਮਤੀ ਹੈ ਔਰ ਸਾਡੀ ਜਿਹੜੀ ਸਭ ਤੋਂ largest democracy of the world ਹੈ, ਉਹਨੂੰ ਹੋਰ ਸਟਰੋਂਗ ਕਰਨਾ ਹੈ, ਮਤਦਾਨ ਜ਼ਰੂਰ ਕਰਨਾ ਹੈ। ਉਹਦੇ ਲਈ ਛੋਟੇ ਛੋਟੇ ਉਪਰਾਲੇ ਕੀਤੇ ਹੈ ਸਾਰਿਆਂ। ਅਸੀਂ ਜਿੰਨੇ ਰੈਸਟੋਰੈਂਟਸ ਨੇ, ਜਿੰਨੇ ਮਾਲਸ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਦੌਰਾਨ ਉਹਨਾਂ ਕੋਲ ਅਸੀਂ ਵਾਅਦਾ ਲਿਆ ਕਿ ਉਹ 25% ਡਿਸਕਾਊਂਟ ਦੇਣਗੇ, ਜਿਹੜਾ ਵੀ ਆਪਣੀ ਫਿੰਗਰ ਦੇ ਉੱਤੇ ਇੰਡੈਲੀਬਲ ਇੰਕ ਦਿਖਾਏਗਾ ਕਿ ਮੈਂ ਵੋਟ ਪਾ ਆਇਆ, ਉਹਨੂੰ ਡਿਨਰ ਜਿਹੜਾ ਹੈ, ਡਿਨਰ ਦੇ ਉੱਤੇ 25% ਡਿਸਕਾਊਂਟ ਮਿਲੇਗਾ ਔਰ 2 ਤਰੀਕ ਨੂੰ ਲੰਚ ਦੇ ਉੱਤੇ ਵੀ ਡਿਸਕਾਊਂਟ ਉਹਨੂੰ ਮਿਲੇਗਾ।
ਸਰ, ਕਿਹੜੇ ਕਿਹੜੇ ਜਿਹੜੇ ਪ੍ਰੋਮੀਨੈਂਟ?
ਪ੍ਰੋਮੀਨੈਂਟ ਦੇ ਵਿੱਚ ਐਮਬੀਡੀ ਮਾਲ ਹੈ, ਜਿਸ ਤਰ੍ਹਾਂ ਐਮਬੀਡੀ ਮਾਲ 'ਚ ਜਿੰਨੇ ਵੀ ਫੂਡ ਜੁਆਇੰਟਸ ਹੈ, ਉਹਦੇ ਵਿੱਚ ਉਹਨਾਂ ਨੂੰ ਡਿਸਕਾਊਂਟ ਲੋਕਾਂ ਨੂੰ ਮਿਲੇਗਾ। ਇਸ ਤਰ੍ਹਾਂ ਹੀ ਪੱਖੋਵਾਲ ਰੋਡ ਦੇ ਉੱਤੇ ਹੈ, ਬਿਸਤਰੋ ਹੈ, ਅਲੱਗ-ਅਲੱਗ ਜਿਹੜੇ ਰੈਸਟੋਰੈਂਟਸ ਸਾਊਥ ਸਿਟੀ 'ਚ ਇੱਕ ਦੋ ਨੇ, ਉਹਨਾਂ ਦੇ ਵਿੱਚ ਸਾਰਿਆਂ ਨੂੰ ਡਿਸਕਾਊਂਟ ਜਿਹੜਾ ਉਹ ਮਿਲੇਗਾ।
ਸਰ, 70
ਕਲੱਬਸ ਨੇ, ਸਤਲੁਜ ਕਲੱਬ ਹੈ ਸਾਡਾ ਔਰ ਇੱਕ ਲੋਧੀ ਕਲੱਬ ਹੈ, ਉੱਥੇ ਵੀ ਡਿਸਕਾਊਂਟ 25% ਦੇ ਰਹੇ ਨੇ ਸਾਰੇ।
ਸਰ, 70 ਪਾਰ ਦਾ ਟੀਚਾ ਮਿੱਥਿਆ ਗਿਆ, ਸੋ ਲੱਗਦਾ ਹੈ ਕਿ ਲਗਾਤਾਰ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਮਿਲ ਕੇ ਲੋਕਾਂ ਨੂੰ ਇਸ ਸੰਬੰਧੀ ਅਪੀਲ ਕਰੇ।
ਬਿਲਕੁਲ ਜੀ, ਮੈਂ ਇੱਥੇ ਲੁਧਿਆਣਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਲੁਧਿਆਣਾ ਮਾਨਚੈਸਟਰ ਆਫ ਪੰਜਾਬ ਹੈ। ਐਡਾ ਵੱਡਾ ਸਾਡਾ ਦੇਖੋ ਸ਼ਹਿਰ ਹੈ, ਜ਼ਿਲ੍ਹਾ ਹੈ ਔਰ ਹਰ ਕੰਮ 'ਚ ਅੱਗੇ ਹੈ, ਹਰ ਕੰਮ 'ਚ ਅੱਗੇ ਹੈ। ਫਿਰ ਅਸੀਂ ਵੋਟਾਂ ਪਾਉਣ ਵਾਲੇ ਪਿੱਛੇ ਕਿੱਦਾਂ ਰਹਿ ਸਕਦੇ ਹਾਂ? ਤੇ ਅਸੀਂ ਇਹ ਕੰਮ ਨੂੰ ਵੀ ਅੱਗੇ ਵਧਾਉਣਾ ਹੈ ਤੇ ਇਸ ਵਾਰ 70 ਪਾਰ ਦਾ ਨਾਰਾ ਪੂਰਾ ਕਰਨਾ ਹੈ। ਘਰੋਂ ਗਰਮੀ ਦੀ ਪਰਵਾਹ ਨਹੀਂ ਕਰਨੀ। ਉੱਥੇ ਬੂਥ ਦੇ ਉੱਤੇ ਸ਼ਰਬਤ ਦਾ ਇੰਤਜ਼ਾਮ ਹੈ, ਠੰਡੇ ਪਾਣੀ ਦਾ ਇੰਤਜ਼ਾਮ ਹੈ, ਪ੍ਰੋਪਰ ਟਾਇਲਟਸ ਅਵੇਲੇਬਿਲਟੀ ਹੈ, ਸ਼ੇਡਸ ਰਹੇਗੀ, ਕੁਰਸੀਆਂ ਲੱਗੀਆਂ ਹੋਣਗੀਆਂ, ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਪੋਲਿੰਗ ਸਟੇਸ਼ਨ ਤੇ ਦੇਣ ਜਾ ਰਹੇ ਹਾਂ ਤੇ ਉਹਦਾ ਫਾਇਦਾ ਚੱਕਣਾ ਔਰ ਵੋਟ ਜ਼ਰੂਰ ਪਾਣੀ ਹੈ ਇਸ ਵਾਰ 70 ਪਾਰ।
ਜੀ ਸਰ, ਆਮ ਵੀ ਨਹੀਂ ਹੈਗੇ, ਉਹਨਾਂ ਦੀ ਵੋਟ ਕਾਸਟ ਜੀ, ਉਹ ਸਰ ਕਿਸ ਤਰ੍ਹਾਂ ਦਾ ਹੈਗਾ ਪ੍ਰਬੰਧ, ਉਹਦੇ ਬਾਰੇ ਥੋੜਾ ਦੱਸੋ।
ਹੋਮ VOTING ਚੱਲ ਰਹੀ ਹੈ। ਹੋਮ VOTING ਚੱਲ ਰਹੀ ਹੈ ਜੀ ਔਰ ਉਹਦਾ ਪ੍ਰਬੰਧ ਬਹੁਤ ਅੱਛਾ ਹੈ। ਘਰ ਘਰ ਜਾ ਕੇ ਜਿਹੜੇ ਸੀਨੀਅਰ ਸਿਟੀਜ਼ਨ ਬੈੱਡ ਤੋਂ ਨਹੀਂ ਉੱਠ ਸਕਦੇ, ਉਹਨਾਂ ਦੇ ਘਰ ਦੇ ਵਿੱਚ ਹੀ VOTING compartment ਦੇ ਨਾਲ ਸੀਕ੍ਰੇਸੀ ਆਫ ਵੋਟ ਜਿਹੜੀ ਹੈ ਮੇਨਟੇਨ ਹੋ ਸਕੇ, ਇਸ ਤਰ੍ਹਾਂ ਜਿਹੜੀ ਹੈ VOTING ਹੋ ਰਹੀ ਹੈ ਔਰ ਪੂਰੀ ਟੀਮ ਨਾਲ ਜਾਂਦੀ ਹੈ, ਪੁਲਿਸ ਰੈਪ ਨਾਲ ਜਾਂਦਾ ਹੈ ਤੇ ਪੂਰੀ ਸੀਕ੍ਰੇਸੀ ਆਫ ਵੋਟ ਜਿਹੜੀ ਹੈ ਉਹ ਮੇਨਟੇਨ ਕੀਤੀ ਜਾ ਰਹੀ ਹੈ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।